ਛਛਰੋਲੀ ਖੇਤਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਇੱਕ ਬੇਹੱਦ ਵੱਡੀ ਘਟਨਾ ਵਾਪਰ ਚੁੱਕੀ ਹੈ। ਆਖਿਰਕਾਰ ਇਸ ਘਟਨਾ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਪੂਰੀ ਘਟਨਾ ਕੀ ਹੈ, ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਮਾਪੇ ਸਾਵਧਾਨ ਤੇ ਸੁਚੇਤ ਰਹਿਣ। ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ ਕਿ ਹੁਣ ਪਿੰਡ ਦੇ ਵਿੱਚ ਇੱਕ ਸੱਤ ਸਾਲ ਦੀ ਮਾਸੂਮ ਬੱਚੀ ਦੇ ਨਾਲ ਇੱਕ ਰਿਸ਼ਤੇ ਦੇ ਵਿੱਚ ਲੱਗਦੇ ਵੀਹ ਸਾਲਾਂ ਦੇ ਚਾਚੇ ਨੇ ਘਟੀਆ ਹਰਕਤ ਕੀਤੀ ਹੈ, ਯਾਨੀ ਕਿ ਇੱਕ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਸੱਤ ਸਾਲ ਦੀ ਮਾਸੂਮ ਬੱਚੀ ਦੇ ਨਾਲ ਦੁਸ਼ਕਰਮ ਕੀਤਾ ਗਿਆ ਇੱਕ ਵੀਹ ਸਾਲ ਦੇ ਚਾਚੇ ਦੇ ਵੱਲੋਂ, ਯਾਨੀ ਕਿ ਹੁਣ ਤੇ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਬੱਚੀ ਜਿਹੜੀ ਆ ਉਹ ਅ, ਖੇਤਾਂ ਦੇ ਵਿੱਚ, ਜੰਗਲ ਦੇ ਵਿੱਚ ਲਵਾਰਸ ਪਈ ਹੋਈ ਹੈ ਔਰ ਬੇਸੁੱਧ ਉਸਦੇ ਹਾਲਾਤ ਨੇ, ਤਾਂ ਮਾਪੇ ਉੱਥੇ ਜਾ ਕੇ ਦੇਖਦੇ ਨੇ। ਤਾਂ ਜਦੋਂ ਮਾਪੇ ਉੱਥੇ ਪਹੁੰਚਦੇ ਨੇ ਤੇ ਉੱਥੇ ਜਾ ਕੇ ਦੇਖਿਆ ਜਾਂਦਾ ਹੈ ਕਿ ਬੱਚੀ ਜਿਹੜੀ ਆ ਅੱਧ ਨਗਨ ਪਈ ਹੋਈ ਹੈ ਔਰ ਬੇਹੱਦ ਹੀ ਦਿਲ ਨੂੰ ਦਹਿਲਾ ਦੇਣ ਵਾਲਾ ਉਹ ਮਾਮਲਾ ਸਾਹਮਣੇ ਆਉਂਦਾ ਹੈ। ਮਾਪੇ ਆਪਣੀ ਬੱਚੀ ਨੂੰ ਘਰ ਲੈ ਕੇ ਆਉਂਦੇ ਨੇ, ਹਸਪਤਾਲ ਲਿਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਬੱਚੀ ਨਾਲ ਗੱਲਬਾਤ ਹੁੰਦੀ ਹੈ ਤਾਂ ਬੱਚੀ ਦੇ ਵੱਲੋਂ ਖੁਲਾਸੇ ਕਰ ਦਿੱਤੇ ਜਾਂਦੇ ਨੇ ਔਰ ਬੱਚੀ ਦਾ ਕਹਿਣਾ ਹੁੰਦਾ ਹੈ ਕਿ ਜਿਹੜਾ ਰਿਸ਼ਤੇ ਦੇ ਵਿੱਚ ਲੱਗਦਾ ਉਸਦਾ ਚਾਚਾ ਉਸ ਨੂੰ ਜ਼ਬਰਦਸਤੀ ਲੈ ਕੇ ਗਿਆ ਤੇ ਜਦੋਂ ਉਸ ਨੂੰ ਲੈ ਕੇ ਗਿਆ ਤੇ ਉਸ ਦੇ ਨਾਲ ਘਟੀਆ ਹਰਕਤ ਕੀਤੀ, ਗਲਤ ਕੰਮ ਕੀਤਾ, ਜਿਸ ਤੋਂ ਬਾਅਦ ਉਸਦੇ ਹਾਲਾਤ ਬਣ ਗਏ। ਤੇ ਜਦੋਂ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ। ਪੋਕਸੋ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਹੈ। ਇੱਕ ਸੱਤ ਸਾਲ ਦੀ ਮਾਸੂਮ ਬੱਚੀ ਦੇ ਨਾਲ ਦੁਸ਼ਕਰਮ ਇੱਕ ਅ, ਵੀਹ ਸਾਲ ਦੇ ਚਾਚੇ ਨੇ ਕੀਤਾ ਹੈ। ਬਹੁਤ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਇੱਕ ਬਹੁਤ ਵੱਡੇ ਪੱਧਰ ਤੇ ਤਾਰ-ਤਾਰ ਹੋ ਗਏ ਨੇ। ਇਹਨਾਂ ਰਿਸ਼ਤਿਆਂ ਤੋਂ ਤੁਸੀਂ ਯਕੀਨ ਨਹੀਂ ਕਰ ਸਕਦੇ, ਕਿਉਂਕਿ ਕਦ ਕੋਈ ਆਪਣਾ ਪਰਾਇਆ ਤੇ ਅ, ਹਵਾਨੀਅਤ ਦਿਖਾ ਦੇਵੇ, ਪਰਾਇਆ ਬਣ ਜਾਵੇ, ਤਾਂ ਤੁਸੀਂ ਕਦੇ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਸੇ ਤਰੀਕੇ ਦੇ ਨਾਲ ਜਦੋਂ ਹੁਣ ਉਹ ਵੀਹ ਸਾਲ ਦੇ ਚਾਚੇ ਦੇ ਵੱਲੋਂ ਘਟੀਆ ਹਰਕਤ ਕੀਤੀ ਗਈ ਤਾਂ ਉਸ ਦੇ ਵੱਲੋਂ ਜੋ ਲੜਕੀ ਦੇ ਨਾਲ ਗਲਤ ਹਰਕਤ ਕੀਤੀ, ਉਹ ਬੇਸੁੱਧ ਪਈ ਹੋਈ ਸੀ ਲਵਾਰਸ। ਉਸ ਤੋਂ ਬਾਅਦ ਹੁਣ ਪੁਲਿਸ ਦੇ ਦੇ ਵੱਲੋਂ ਦੱਸਿਆ ਗਿਆ ਕਿ ਉਸ ਚਾਚੇ ਨੂੰ ਗ੍ਰਿਫਤਾਰ ਕਰ ਲਿਆ, ਮੁਲਜ਼ਮ ਦੀ ਗ੍ਰਿਫਤਾਰੀ ਹੋ ਗਈ ਹੈ। ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਔਰ ਬਣਦੀ ਕਾਰਵਾਈ ਜਿਹੜੀ ਆ, ਸ- ਜਿਹੜੀ ਸਜ਼ਾ ਆ, ਉਹ ਜ਼ਰੂਰ ਦਿੱਤੀ ਜਾਵੇਗੀ। ਅਹਿਮ ਤੇ ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਖਬਰ ਲੋਕਾਂ ਤੱਕ ਪਹੁੰਚੇ ਔਰ ਮਾਪੇ ਸਾਵਧਾਨ ਤੇ ਸੁਚੇਤ ਰਹਿਣ, ਕਿਉਂਕਿ ਮਾਪਿਆਂ ਦਾ ਇੱਥੇ ਸੁਚੇਤ ਰਹਿਣਾ ਬਣਦਾ ਹੈ ਤਾਂ ਕਿ ਜਿਹੜੇ ਮਾਪੇ ਨੇ ਉਹਨਾਂ ਨੂੰ ਅ, ਸਾਰੀਆਂ ਚੀਜ਼ਾਂ ਸ- ਜਿਹੜੀਆਂ ਦੇਖਭਾਲ ਕਰਨੀਆਂ ਚਾਹੀਦੀਆਂ ਨੇ, ਕਿਸ ਤੇ ਯਕੀਨ ਕਰਨਾ ਹੈ, ਕਿਸੇ ਤੇ ਨਹੀਂ ਕਰਨਾ ਹੈ, ਕਿਸ ਦੇ ਨਾਲ ਆਪਣਾ ਬੱਚਾ ਤੋਰਨਾ ਚਾਹੀਦਾ ਹੈ ਜਾਂ ਨਹੀਂ, ਇਹ ਸਾਰੀਆਂ ਚੀਜ਼ਾਂ ਮਾਪਿਆਂ ਨੂੰ ਦੇਖਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਰਿਸ਼ਤਿਆਂ ਤੇ ਯਕੀਨ ਕਰਨਾ ਬਹੁਤ ਮੁਸ਼ਕਿਲ ਹੋ ਗਿਆ ਹੈ। ਚਾਹੇ ਉਹ ਰਿਸ਼ਤੇ ਦੇ ਵਿੱਚ ਬਹੁਤ ਆਪਣੇ ਹੁੰਦੇ ਨੇ, ਪਰ ਇਹ ਆਪਣੇ ਕਦੋਂ ਰਿਸ਼ਤਿਆਂ ਤੇ ਦਾਗ ਲਾ ਜਾਣ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਮਾਪੇ ਧੀਆਂ ਵਾਲੇ ਜ਼ਰੂਰ ਇਸ ਖਬਰ ਨੂੰ ਸੁਣਿਓ ਤੇ ਇਸ ਨੂੰ ਸ਼ੇਅਰ ਕਰਿਓ ਤੇ ਕੀ ਵਿਚਾਰ ਨੇ ਇਸ ਬਾਬਤ, ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।